ਧੰਨ ਧੰਨ ਸ੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਧੰਨ ਧੰਨ Sant ਬਾਬਾ isher Singh ਮਹਾਰਾਜ ਜੀ, ਜਿਨ੍ਹਾਂ ਦੇ ਤੋਰੇ ਤੋਰੇ ਸੀ Baba ਜੀ ਆਪਣਾ ਸਮਾਂ ਪੂਰਾ ਕਰਕੇ ਲੱਖਾਂ ਜੀਵਾਂ ਨੂੰ ਰੱਬ ਨਾਲ ਜੋੜ ਕੇ ਸੱਚਖੰਡ ਚਲੇ ਗਏ। ਇਹ ਜੋ ਸਥਾਨ ਹੈ, ਇਹ ਉਹਨਾਂ ਦੀ ਦੇਣ ਹੈ। Sant ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ। ਇਹ ਸਥਾਨ ਸੰਗਤਾਂ ਦੇ ਭਲੇ ਵਾਸਤੇ ਬਣਾਇਆ ਹੈ। ਸੰਗਤ ਆਇਆ ਕਰੋ, ਲਾਹਾ ਖੱਟਿਆ ਕਰੋ, ਤੁਹਾਡਾ ਜੀਵਨ ਸਫਲਾ ਹੋ ਜਾਏਗਾ। ਮਨੁੱਖ ਸਰੀਰ ਬੜੀ ਮੁਸ਼ਕਲ ਨਾਲ ਦੁਰਲਭ ਮਿਲਦਾ ਹੈ। ਚੁਰਾਸੀ ਲੱਖ ਜੋਨੀ ਭੁਗਤਣ ਤੋਂ ਬਾਅਦ ਮਨੁੱਖ ਦੀ ਵਾਰੀ ਆਉਂਦੀ ਹੈ। ਇੱਕ ਮਨੁੱਖ ਸਰੀਰ ਵਿੱਚ ਕਿੰਨੇ ਕਿੰਨੇ ਦੁੱਖ ਨੇ। ਸਦਾ ਦੁੱਖ ਨਹੀਂ ਰਹਿੰਦੇ, ਸਦਾ ਸੁੱਖ ਨਹੀਂ ਰਹਿੰਦੇ। ਜੇਕਰ ਮਨੁੱਖ ਸਰੀਰ ਵਿੱਚ ਕੋਈ ਦੁੱਖ ਆਉਂਦਾ ਹੈ ਤਾਂ ਆਪਾਂ ਦਵਾ ਦਾਰੂ ਲੈ ਕੇ ਠੀਕ ਹੋ ਜਾਂਦੇ ਹਾਂ, ਪਰ ਚੁਰਾਸੀ ਲੱਖ ਜੋਨੀ ਉਹ ਵੀ ਉਹਨਾਂ ਵੀ ਸਾਡੇ ਵਰਗੀ ਆਤਮਾ ਹੈ। ਚਾਹੇ ਕੀੜੀ ਹੈ, ਹਾਥੀ ਹੈ, ਜੋ ਦਰਖਤ ਹੈ, ਜਿੰਨੇ ਵੀ ਆਪਾਂ ਜੀਵ ਜੰਤ ਵੇਖਦੇ ਹਾਂ, ਸਭਨਾਂ ਵਿੱਚ ਸਭ ਆਪਣੇ ਵਰਗੀ ਆਤਮਾ ਹੈ। ਪਰਮੇਸ਼ਰ ਦੀ ਇਹ ਇਲਾਹੀ ਜੋਤ ਹੈ। ਪਰਮੇਸ਼ਰ ਇੱਕ ਨੂਰ ਹੈ ਇਲਾਹੀ। ਜਿੰਨਾ ਸੰਸਾਰ ਹੈ ਉਹਦਾ ਬਣਾਇਆ ਹੈ। ਇੱਕ ਇੱਕ ਜੀਵ ਜੋ ਵੀ ਹੈ, ਚਾਹੇ ਮਨੁੱਖਾ ਸਰੀਰ ਹੈ, ਚਾਹੇ ਜੀਵ ਜੰਤੂ ਹੈ, ਇਹ ਸਭ ਪਰਮੇਸ਼ਰ ਦੀ ਅੰਸ਼ ਹੈ। ਕੀੜੀ ਤੋਂ ਬ੍ਰਹਮਾ ਤੱਕ ਜਿੰਨੇ ਵੀ ਆਪਾਂ ਦੇਖਦੇ ਹਾਂ, ਸਭ ਉਹਨਾਂ ਦੀ ਅੰਸ਼ ਹੈ। ਸੋ ਸਾਧ ਸੰਗਤ ਜੀ, ਨਾਮ ਜਪਿਆ ਕਰੋ। ਨਾਮ ਤੋਂ ਬਿਨਾਂ ਅੱਗੇ ਦਰਗਾਹ ਵਿੱਚ ਕਿਸੇ ਨੇ ਨਹੀਂ ਪੁੱਛਣਾ। ਜਿੰਨਾ ਆਪ ਜੀ ਨਾਮ ਜਪ ਲਓਗੇ, ਸੇਵਾ ਕਰੋਗੇ, gurbani ਪੜ੍ਹੋਗੇ, ਜਿੰਨਾ ਲਾਹਾ ਸਰੀਰ ਹੁੰਦੇ ਤੁਸੀਂ ਕਰ ਲਓਗੇ, ਉਹੀ ਤੁਹਾਡਾ ਲੇਖੇ ਲੱਗੇਗਾ। ਬਚਪਨ ਚਲਾ ਗਿਆ, ਜਵਾਨੀ ਚਲੀ ਗਈ, ਕਈਆਂ ਦਾ ਬੁਢਾਪਾ ਵੀ ਆ ਗਿਆ ਹੈ, ਤੇ ਅੱਗੋਂ ਬੁਢਾਪੇ ਤੋਂ ਬਾਅਦ ਤਾਂ ਕਿ ਮੌਤ ਹੀ ਹੈ। ਜੋ ਇਨਸਾਨ ਜਿੰਨੀ ਉਮਰ ਸਾਨੂੰ ਪਰਮੇਸ਼ਰ ਨੇ ਕੱਲੇ ਕੱਲੇ ਨੂੰ ਔਜ ਦਿੱਤੀ ਹੈ, ਉਹ ਸਵਾਸਾਂ ਰੂਪੀ ਦਿੱਤੀ ਹੈ। ਜਦੋਂ ਸਵਾਸ ਪੂਰੇ ਹੋ ਜਾਂਦੇ ਨੇ, ਉਦੋਂ ਇਹ ਸਰੀਰ ਨੂੰ ਛੱਡਣਾ ਪੈਂਦਾ ਹੈ। ਸੋ ਸਾਧ ਸੰਗਤ ਤੁਸੀਂ ਭਾਗਾਂ ਵਾਲਿਓ, ਆਇਆ ਕਰੋ, ਨਾਮ ਜਪਿਆ ਕਰੋ, ਸੇਵਾ ਕਰਿਆ ਕਰੋ। ਸੋ ਸਾਧ ਸੰਗਤ ਜੀ, ਪਰਮੇਸ਼ਰ ਇੱਕ ਨੂਰ ਇਲਾਹੀ ਹੈ, ਇਹ ਸਾਰੀ ਦੁਨੀਆ ਵੀ ਉਹਦੀ ਬਣਾਈ ਹੈ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ, ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ। ਇਹ ਨੂਰ ਇਲਾਹੀ ਦਾ ਸਾਰੀ ਦੁਨੀਆ, ਸਾਰੀ ਦੁਨੀਆ।
ਅਵਲ ਅਵਲੋ ਨੂਰ ਪਾਇਆ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੌਣ ਮੰਦੇ, ਪਰਮੇਸ਼ਰ ਦੇ ਜਿੰਨੇ ਜੀਵ ਨੇ ਪਰਮੇਸ਼ਰ ਦੀ ਅੰਸ਼ ਹੈ। ਕਰਮਾਂ ਦਾ ਹਿਸਾਬ ਹਰ ਇੱਕ ਨੂੰ ਦਰਗਾਹ ਵਿੱਚ ਦੇਣਾ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਜੀ ਸਭ ਨਾਮ ਜਪ ਜਪ ਕੇ ਉਸ ਪਰਮੇਸ਼ਰ ਦੇ ਨਾਲ ਇੰਨੀ ਬਿਰਤੀ ਜੋੜ ਲਓ। ਆਪ ਜੀ ਅੰਮ੍ਰਿਤ ਵੇਲੇ ਉੱਠਿਆ ਕਰੋ, ਸੁਬਾਹ ਤਿੰਨ ਵਜੇ ਉੱਠ ਕਰੋ, ਚਾਰ ਵਜੇ ਉੱਠ ਕਰੋ। ਜੇ ਕਿਸੇ ਦੀ ਕੋਈ ਸ਼ਿਫਟ ਵਗੈਰਾ ਹੈ ਤਾਂ ਉਹ ਉੱਥੋਂ ਆ ਕੇ ਆਰਾਮ ਕਰਕੇ ਇਸ਼ਨਾਨ ਕਰਕੇ ਅੱਧਾ ਘੰਟਾ ਜ਼ਰੂਰ ਜਾਪ ਕਰੋ, ਵਾਹਿਗੁਰੂ ਵਾਹਿਗੁਰੂ ਜਾਪ ਵਿੱਚ ਕਰੋ। ਜਦੋਂ ਆਪ ਜੀ ਨੇ ਇਸ਼ਨਾਨ ਕਰਕੇ ਜਾਪ ਵਿੱਚ ਬੈਠਣਾ ਹੈ ਅਤੇ ਉਸ ਵਕਤ ਤੁਹਾਡਾ ਮਨ ਪਰਮੇਸ਼ਰ ਦੇ ਨਾਲ ਜੁੜਿਆ ਹੋਵੇ। ਉਸ ਅੱਧੇ ਘੰਟੇ ਵਿੱਚ ਤੁਹਾਡੇ ਵਿੱਚ ਹੋਰ ਕੋਈ ਵੀ ਕਿਸੇ ਕਿਸਮ ਦਾ ਖਿਆਲ ਨਾ ਆਵੇ, ਇੰਨਾ ਉਹਦੇ ਵਿੱਚ ਲੀਨ ਹੋ ਜਾਓ, ਆਪ ਜੀ ਨੂੰ ਪਤਾ ਨਾ ਹੋਵੇ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੈ। ਤੁਹਾਡਾ ਤੇ ਤੁਹਾਡੇ ਪਰਮੇਸ਼ਰ ਦੇ ਨਾਮ ਵਿੱਚ ਇੰਨੀ ਬਿਰਤੀ ਮਹਿਬੂਬ ਕਰ ਦਿਓ। ਪਰਮੇਸ਼ਰ ਦਾ ਨਾਮ ਹੀ ਪਰਮੇਸ਼ਰ ਹੈ, ਉੱਚੇ ਉੱਪਰ ਉੱਚਾ ਨਾਮ। ਸੋ ਸਾਹਿਬ ਸੰਗਤ ਜੀ, ਹੁਣ ਆਪਾਂ ਜਾਪ ਕਰਦੇ ਹਾਂ ਸਾਰੇ ਮਾਈ ਭਾਈ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਵਿੱਚ ਜੁੜਨਾ। ਆਪ ਜੀ ਨੂੰ ਇਹ ਨਾ ਪਤਾ ਹੋਵੇ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੋ ਗਿਆ, ਸਾਡੇ ਕੋਲ ਕੌਣ ਹੈ। ਸੋ ਪਰਮੇਸ਼ਰ ਨਾਲ ਇੰਨੀ ਬਿਰਤੀ ਲਾ ਲਓ। ਇੱਕ Sant ਬਾਬਾ ਈਸ਼ਰ ਮਹਾਰਾਜ ਜੀ ਬਚਨ ਕਰਦੇ ਹੁੰਦੇ ਸੀ, ਸੰਗਤ ਵਿੱਚ ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ ਜੇਕਰ ਇਕਾਗਰ ਮਨ ਹੋ ਕੇ ਜਾਪ ਕਰੋਗੇ, ਇੱਕ ਇੱਕ ਛੰਦ ਦਾ ਇੱਕ ਇੱਕ ਸਮੇਤ ਜਗ ਦਾ ਫਲ ਦੱਸਿਆ ਹੈ Sant ਮਹਾਰਾਜ ਦੇ ਬਚਨ ਨੇ। ਸੋ ਆਪਾਂ ਵੀ ਸਾਰੇ ਜਾਪ ਵਿੱਚ ਜੁੜੋ। ਵਾਹਿਗੁਰੂ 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 Waheguru Khalsa, waheguru. ਸਤਯੁਗ ਦੇ ਵਿੱਚ ਉਦੋਂ ਕਠਿਨ ਤਪ ਕਰਨੇ ਹੁੰਦੇ ਸੀਗੇ, ਬੜੇ ਬੜੇ ਕਠਿਨ ਤਪ ਕਰਨੇ, ਧੂਣੀਆਂ ਤਪਣੀਆਂ, ਤਾਂ ਜਾ ਕੇ ਪ੍ਰਾਣਾਯਾਮ ਕਰਨੇ, ਤਾਂ ਜਾ ਕੇ ਥੋੜ੍ਹਾ ਬਹੁਤਾ ਫਲ ਮਿਲਦਾ ਸੀ। ਪ੍ਰਾਣ ਦਸਵੇਂ ਦੁਆਰ ਚੜਾਉਣੇ ਇਕਾਗਰਤਾ ਵਿੱਚ, ਤਾਂ ਜਾ ਕੇ ਫਲ ਮਿਲਦਾ ਸੀ। ਤ੍ਰੇਤਾ ਯੁੱਗ ਆਇਆ, ਉਸ ਵਕਤ ਜੱਗ ਆਦਿ ਹੁੰਦੇ, ਤਾਂ ਜਾ ਕੇ ਸਾਧੂ ਮਹਾਂਪੁਰਸ਼ ਰਾਜਾ ਮਹਾਰਾਜਾ ਕੋਲੋਂ ਜੱਗ ਕਰਾਉਂਦੇ। ਕਾਫੀ ਹਜ਼ਾਰਾਂ ਦੀ ਤਾਦਾਦ ਦੇ ਨਾਲ ਉੱਥੇ ਸੇਵਾ ਹੁੰਦੀ। ਦੁਨੀਆ ਭਰ ਦੇ ਮੰਤ ਮਤਾਂਤਰਾਂ ਦੇ ਮਹਾਤਮਾ ਲੋਕ ਆ ਕੇ ਉਸ ਜੱਗ ਵਿੱਚ ਹਿੱਸਾ ਲੈਂਦੇ, ਤਾਂ ਜਾ ਕੇ ਫਲ ਮਿਲਦਾ ਸੀ। ਦੁਆਪਰ ਯੁੱਗ ਆਇਆ, ਦੁਆਪਰ ਯੁੱਗ ਵਿੱਚ ਪੂਜਾ ਅਰਚਾ ਬੰਦਨਾ ਇਸ ਤਰ੍ਹਾਂ ਦਾ ਪਰਮ ਸੀ। ਉਹ ਉਸ ਕਰਨ ਦੇ ਨਾਲ ਤਾਂ ਜਾ ਕੇ ਉਹਨਾਂ ਨੂੰ ਫਲ ਮਿਲਦਾ। ਕਲਯੁਗ ਦੇ ਵਿੱਚ Guru ਨਾਨਕ Sahib ਮਹਾਰਾਜ ਨੇ ਚਾਰਾਂ ਯੁੱਗਾਂ ਨੂੰ ਇਕੱਠਾ ਕੀਤਾ। ਵਾਹਿਗੁਰੂ ਮੰਤਰ ਸਾਨੂੰ ਦਿੱਤਾ ਹੈ। ਵਾਹਿਗੁਰੂ ਵਾਹਿਗੁਰੂ ਕਰਦੇ ਇੱਕ ਦਿਨ ਆਪ ਜੀ ਜਾਪ ਕਰਦੇ ਰਹੋ, ਵਾਹਿਗੁਰੂ ਵਿੱਚ ਹੀ ਮਿਲ ਜਾਓਗੇ। Guru Granth Sahib ਮਹਾਰਾਜ ਦਾ ਜਿਤਨਾ ਵੀ gurbani ਦਾ ਨਿਚੋੜ ਹੈ, ਉਹ ਹੈ ਕਿ ਐ ਜੀਵ ਤੂੰ ਨਾਮ ਜਪ। ਸ਼੍ਰੀ ਸੁਖਮਨੀ Sahib ਦੇ ਵਿੱਚ ਬਾਰ ਬਾਰ ਤਾਕੀਦ ਕੀਤੀ ਹੈ ਕਿ ਆਪ ਜੀਵ ਤੂੰ ਨਾਮ ਜਪ, ਨਾਮ ਜਪ ਜਪ ਕੇ ਉਸ ਮੰਜ਼ਿਲ ਤੇ ਪਹੁੰਚ ਜਾ। ਬਾਲਮੀਕ ਰਿਸ਼ੀ ਨੇ ਬਚਨ ਮੰਨਿਆ, ਮਾੜਾ ਮਾੜਾ ਦਾ ਜਾਪ ਕੀਤਾ ਸੀ। ਮਹਾਤਮਾ ਨੇ ਕਿਹਾ, ਉੱਥੇ ਬੈਠੇ ਰਾਮ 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 ਕਰਦੇ ਕਰਦੇ ਤ੍ਰਿਕਾਲਦਰਸ਼ੀ ਮਹਾਤਮਾ ਬਣ ਗਏ। ਸੋ ਸਾਧ ਸੰਗਤ, ਆਪ ਨਾਮ ਜਪਿਆ ਕਰੋ, ਇੱਕ ਮਨ ਇੱਕ ਚਿੱਤ ਹੋ ਕੇ। ਮਹਾਰਾਜ ਕਹਿੰਦੇ, ਪ੍ਰਭ ਕੀ ਉਸਤਤ ਕਰੋ Sant ਮੀਤ, ਸਾਵਧਾਨ ਇਕਾਗਰ ਚਿੱਤ। ਸੋ ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ, ਉਸ ਵਕਤ ਇਸ਼ਨਾਨ ਕਰਕੇ ਜਾਪ ਕਰੋ। ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ, ਤੁਰਦੇ ਫਿਰਦੇ, ਉੱਠਦੇ ਬੈਠਦੇ ਪਰਮੇਸ਼ਰ ਨਾਲ ਲਿਵ ਲਾਈ ਰੱਖੋ, ਤੁਹਾਡਾ ਸਮਾਂ ਸਫਲ ਹੋ ਜਾਏਗਾ। ਆਇਆ ਸਫਲਾ ਹੋ ਗਿਆ, ਅਗਲਾ ਜਨਮ ਫਿਰ ਆਪ ਜੀ ਨੂੰ ਮਨੁੱਖਾਂ ਤੋਂ ਮਿਲੇਗਾ। ਸੋ ਸਾਹਿਬ ਜੀ, ਵਾਹਿਗੁਰੂ Khalsa, ਵਾਹਿਗੁਰੂ।